ਕੀ ਨਾਮ ਆ ਤੇ ਕਿਹੜਾ ਥਾਣਾ ਆਪਣਾ?
ਅ, ਮੈਂ ਇੰਸਪੈਕਟਰ ਕਰਨ, ਇੰਚਾਰਜ C I A to. ਮਿਤੀ ਸਤਾਰਾਂ ਇੱਕ ਵੀਹ ਸੌ ਪੱਚੀ ਨੂੰ ਏਐਸਆਈ ਜਰਨੈਲ ਸੀ ਸਟਾਫ ਦੋ ਪਾਸ ਇੱਕ ਮੁਖਬਰੀ ਹੋਈ ਸੀ ਕਿ ਕੁਝ ਵਿਅਕਤੀ ਜਿਹੜੀ ਚਾਈਨਾ ਡੋਰ ਦੀ ਸਪਲਾਈ ਕਰ ਰਹੇ ਨੇ, ਜਿਸ ਸੰਬੰਧੀ ਅ, ਮੁਖਬਰੀ ਤੇ ਪਰਚਾ ਦਰਜ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਸੌ ਵੀਹ ਗੁੱਟੇ ਜਿਹੜੇ ਨੇ ਪਲਾਸਟਿਕ ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਹੈ, ਜਿਸ ਸੰਬੰਧੀ ਅ, ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਬਾਕੀ ਮੁਕੱਦਮੇ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਇਹਨੇ ਡਿਲੀਵਰ ਕਰਨੀ ਸੀ ਜਾਂ ਵੇਚਣੀ ਸੀ?
ਅ, ਦੇਖੋ, ਇਹ ਦੋਵੇਂ ਵਿਅਕਤੀ ਇੱਕ ਤਾਂ ਕਾਲਿਆਂ ਵਾਲੀ ਸਰਸਾ ਦਾ ਰਹਿਣ ਵਾਲਾ ਹੈ, ਦੂਸਰਾ ਵੀ ਕਾਲਿਆਂ ਵਾਲੀ ਦਾ ਰਹਿਣ ਵਾਲਾ, ਪਰ ਉਹ ਅ, ਉਹਦੀ ਪ- ਜਿਹੜੀ ਰਿਹਾਇਸ਼ ਹੈਗੀ ਇੱਥੇ ਅਜੀਤ ਰੋਡ ਬਠਿੰਡਾ ਤੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਦੇਖ ਰਹੇ ਹਾਂ। ਇਹਨੇ ਬੇਸਿਕਲੀ ਜਿਹੜਾ ਅਜੇ ਤੱਕ ਪਤਾ ਲੱਗਾ ਹੈ, ਪਿੱਛੋਂ ਕਾਲਿਆਂ ਵਾਲੀ ਤੋਂ ਹੀ ਲੈ ਕੇ ਆਏ ਸੀ।
ਅਹ ਜਿਹਨੇ ਅਹ ਦੇਣੀ ਜਿਸ ਜਿਸ ਨੂੰ ਡਿਲੀਵਰ ਕਰਨੀ ਸੀ, ਉਸ ਨੂੰ ਵੀ ਇਨਵੋਲਵ ਕੀਤਾ ਜਾ ਸਕਦਾ?
ਹਾਂ, ਬਿਲਕੁਲ ਜੀ, ਜਿੱਥੇ ਜਾਣੀ ਸੀ ਜਾਂ ਜਿੱਥੋਂ ਪਿੱਛੋਂ ਜਿਹੜੀ ਵੀ ਜਗ੍ਹਾ ਤੋਂ ਇਹ ਬਣ ਕੇ ਆਈ, ਅਸੀਂ ਉਸ ਦੇ ਵੀ ਅ, ਪਿੱਛੇ ਜਿਹੜਾ ਜਾ ਰਹੇ ਹਾਂ, ਦੇਖ ਰਹੇ ਹਾਂ, ਉਹਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲਗਾਤਾਰ ਫੜੀ ਵੀ ਜਾ ਰਹੀ ਆ, ਪਰ ਫਿਰ ਵੀ ਲੋਕ ਚਾਈਨਾ ਡੋਰ ਦੀ ਖਰੀਦ ਵੀ ਕਰ ਰਹੇ ਆ, ਵੇਚ ਵੀ ਰਹੇ ਆ।
ਅ, ਦੇਖੋ, ਅ, ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਸ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਚਾਈਨਾ ਡੋਰ ਦੀ ਪਾਬੰਦੀ ਦੇ ਸੰਬੰਧ ਦੇ ਵਿੱਚ। ਦੇਖੋ, ਅ, ਸਾਡੀ ਤਾਂ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੀ ਜੇ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ, ਜਿਹੜੀ ਸਿਹਤ ਲਈ ਜਾਂ ਜਾਨ ਲਈ ਜਿਹੜੀ ਨੁਕਸਾਨਦੇਹੀ ਸਾਬਤ ਹੁੰਦੀ ਹੈ।
ਜਿਹੜੇ ਦੁਕਾਨਦਾਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ ਅਗਰ?
ਦੇਖੋ, ਜਿਹੜੇ ਵੀ ਦੁਕਾਨਦਾਰ ਵੇਚ ਰਹੇ ਨੇ, ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ। ਇਸ ਤੋਂ ਇਲਾਵਾ ਜੇ ਕੋਈ ਸਾਡੇ ਧਿਆਨ ਵਿੱਚ ਫਿਰ ਵੀ ਆਉਂਦਾ ਹੈ ਵੀ ਜੇ ਕੋਈ ਦੁਕਾਨਦਾਰ ਵੇਚ ਰਿਹਾ, ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜਾ ਥਾਣਾ ਆਪਣਾ?
ਅ, ਮੈਂ ਇੰਸਪੈਕਟਰ ਕਰਨ, ਇੰਚਾਰਜ C I A to. ਮਿਤੀ ਸਤਾਰਾਂ ਇੱਕ ਵੀਹ ਸੌ ਪੱਚੀ ਨੂੰ ਏਐਸਆਈ ਜਰਨੈਲ ਸੀ ਸਟਾਫ ਦੋ ਪਾਸ ਇੱਕ ਮੁਖਬਰੀ ਹੋਈ ਸੀ ਕਿ ਕੁਝ ਵਿਅਕਤੀ ਜਿਹੜੀ ਚਾਈਨਾ ਡੋਰ ਦੀ ਸਪਲਾਈ ਕਰ ਰਹੇ ਨੇ, ਜਿਸ ਸੰਬੰਧੀ ਅ, ਮੁਖਬਰੀ ਤੇ ਪਰਚਾ ਦਰਜ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਸੌ ਵੀਹ ਗੁੱਟੇ ਜਿਹੜੇ ਨੇ ਪਲਾਸਟਿਕ ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਹੈ, ਜਿਸ ਸੰਬੰਧੀ ਅ, ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਬਾਕੀ ਮੁਕੱਦਮੇ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਇਹਨੇ ਡਿਲੀਵਰ ਕਰਨੀ ਸੀ ਜਾਂ ਵੇਚਣੀ ਸੀ?
ਅ, ਦੇਖੋ, ਇਹ ਦੋਵੇਂ ਵਿਅਕਤੀ ਇੱਕ ਤਾਂ ਕਾਲਿਆਂ ਵਾਲੀ ਸਰਸਾ ਦਾ ਰਹਿਣ ਵਾਲਾ ਹੈ, ਦੂਸਰਾ ਵੀ ਕਾਲਿਆਂ ਵਾਲੀ ਦਾ ਰਹਿਣ ਵਾਲਾ, ਪਰ ਉਹ ਅ, ਉਹਦੀ ਪ- ਜਿਹੜੀ ਰਿਹਾਇਸ਼ ਹੈਗੀ ਇੱਥੇ ਅਜੀਤ ਰੋਡ ਬਠਿੰਡਾ ਤੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਦੇਖ ਰਹੇ ਹਾਂ। ਇਹਨੇ ਬੇਸਿਕਲੀ ਜਿਹੜਾ ਅਜੇ ਤੱਕ ਪਤਾ ਲੱਗਾ ਹੈ, ਪਿੱਛੋਂ ਕਾਲਿਆਂ ਵਾਲੀ ਤੋਂ ਹੀ ਲੈ ਕੇ ਆਏ ਸੀ।
ਅਹ ਜਿਹਨੇ ਅਹ ਦੇਣੀ ਜਿਸ ਜਿਸ ਨੂੰ ਡਿਲੀਵਰ ਕਰਨੀ ਸੀ, ਉਸ ਨੂੰ ਵੀ ਇਨਵੋਲਵ ਕੀਤਾ ਜਾ ਸਕਦਾ?
ਹਾਂ, ਬਿਲਕੁਲ ਜੀ, ਜਿੱਥੇ ਜਾਣੀ ਸੀ ਜਾਂ ਜਿੱਥੋਂ ਪਿੱਛੋਂ ਜਿਹੜੀ ਵੀ ਜਗ੍ਹਾ ਤੋਂ ਇਹ ਬਣ ਕੇ ਆਈ, ਅਸੀਂ ਉਸ ਦੇ ਵੀ ਅ, ਪਿੱਛੇ ਜਿਹੜਾ ਜਾ ਰਹੇ ਹਾਂ, ਦੇਖ ਰਹੇ ਹਾਂ, ਉਹਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲਗਾਤਾਰ ਫੜੀ ਵੀ ਜਾ ਰਹੀ ਆ, ਪਰ ਫਿਰ ਵੀ ਲੋਕ ਚਾਈਨਾ ਡੋਰ ਦੀ ਖਰੀਦ ਵੀ ਕਰ ਰਹੇ ਆ, ਵੇਚ ਵੀ ਰਹੇ ਆ।
ਅ, ਦੇਖੋ, ਅ, ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਸ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਚਾਈਨਾ ਡੋਰ ਦੀ ਪਾਬੰਦੀ ਦੇ ਸੰਬੰਧ ਦੇ ਵਿੱਚ।
ਦੇਖੋ, ਅ, ਸਾਡੀ ਤਾਂ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੀ ਜੇ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ, ਜਿਹੜੀ ਸਿਹਤ ਲਈ ਜਾਂ ਜਾਨ ਲਈ ਜਿਹੜੀ ਨੁਕਸਾਨਦੇਹੀ ਸਾਬਤ ਹੁੰਦੀ ਹੈ।
ਜਿਹੜੇ ਦੁਕਾਨਦਾਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ ਅਗਰ?
ਦੇਖੋ, ਜਿਹੜੇ ਵੀ ਦੁਕਾਨਦਾਰ ਵੇਚ ਰਹੇ ਨੇ, ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ। ਇਸ ਤੋਂ ਇਲਾਵਾ ਜੇ ਕੋਈ ਸਾਡੇ ਧਿਆਨ ਵਿੱਚ ਫਿਰ ਵੀ ਆਉਂਦਾ ਹੈ ਵੀ ਜੇ ਕੋਈ ਦੁਕਾਨਦਾਰ ਵੇਚ ਰਿਹਾ, ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।